ਹਾਂਜੀ, ਇਹ ਗੱਲ ਹੈਗੀ 21 ਜੂਨ ਦੀ। ਇੱਕ ਲੇਡੀ ਸੋਨਮ, ਵਾਈਫ ਆਫ ਸੰਦੀਪ, ਇਹਨਾਂ ਦਾ ਕਤਲ ਹੋ ਗਿਆ ਸੀ। ਅਰਾਊਂਡ 11:30 ਕੁ ਵਜੇ ਦੇ ਆਸ-ਪਾਸ ਮੈਨੂੰ SHO Salem Tabri ਨੂੰ ਇਤਲਾਹ ਮਿਲੀ ਸੀ ਕਿ ਖੂਨ ਨਾਲ ਲੱਥਪੱਥ ਇੱਕ ਲੇਡੀ ਦੀ ਲਾਸ਼ ਮਿਲੀ ਹੈ। ਸੋ ਇਹ ਮੌਕੇ 'ਤੇ ਗਏ, ਸੋ ਉੱਥੇ ਪਤਾ ਚੱਲਿਆ ਕਿ ਇਹਨਾਂ ਦਾ ਕਤਲ ਹੋ ਚੁੱਕਿਆ ਸੀ। ਸੋ ਫਿਰ ਇਹਨਾਂ ਨੇ ਕਾਫੀ ਮਿਹਨਤ ਕੀਤੀ, ਸਾਡੇ ਅਫਸਰ ਸਾਹਿਬਾਨ ਅਤੇ SHO ਨਾਲ ਸੇਫ ਸਿਟੀ ਦੇ ਜਿਹੜੇ CCTV cameras ਹੈਗੇ ਨੇ ਅਤੇ ਉੱਥੇ ਮੌਜੂਦਾ ਜਿਹੜੇ ਕਮਰੇ ਆਸ-ਪਾਸ ਲੱਗੇ ਹੋਏ ਸੀਗੇ, ਉਸ ਇਲਾਕੇ ਦੇ CCTV cameras ਤੋਂ ਕਾਫੀ ਕੁਛ ਪਤਾ ਲੱਗਿਆ ਉਹਦੀ ਮੂਵਮੈਂਟ ਦਾ ਅਤੇ ਇਹ ਪਤਾ ਚੱਲਿਆ ਕਿ ਇਹ ਲੇਡੀ ਇੱਕ ਪੈਸਿਆਂ ਦੇ ਮਤਲਬ ਉਧਾਰ 'ਤੇ ਪੈਸੇ ਦਿੰਦੇ ਸੀ ਅਤੇ ਇੰਟਰਸਟ 'ਤੇ ਪੈਸੇ ਲੈਂਦੇ ਹੁੰਦੇ ਸੀਗੇ। ਸੋ ਸੋਨਮ ਜੈਨ ਨੇ ਇਹਨੂੰ ਸੰਦੀਪ ਹੈ ਨਾ ਉਹਦਾ ਨਾਮ?
Sanjeev sir, Sanjeev Kumar sir.
Sanjeev Kumar ਨੂੰ ਪੈਸੇ ਦਿੱਤੇ ਹੋਏ ਸੀ, 8,000 ਇੱਕ ਦਿੱਤਾ ਸੀ ਅਤੇ 10,000 ਇੱਕ ਦਿੱਤਾ ਸੀ। ਅਤੇ ਉਹਦਾ ਇਹ ਹਰ ਮਹੀਨੇ ਇਹਦਾ ਵਿਆਜ ਬਣਦਾ ਹੁੰਦਾ ਸੀ, ਉਹ ਵਿਆਜ ਲੈਂਦੇ ਹੁੰਦੇ ਸੀਗੇ। ਵਿਆਜ ਦੀ ਕਿਸ਼ਤ ਟੁੱਟਣ ਦੇ ਕਰਕੇ ਫਿਰ ਇਹਨਾਂ ਨੇ ਉਹਨੂੰ ਬੁਲਾ ਕੇ ਕਾਫੀ ਉਹਨੂੰ ਬੇਇੱਜ਼ਤ ਕੀਤਾ, ਉਹਨੂੰ ਗਾਲਾਂ ਗੂਲਾਂ ਕੱਢੀਆਂ। ਇਨਫੈਕਟ ਉਸ ਦਿਨ ਫਿਰ ਉਹਦੇ ਮਦਰ ਨੂੰ ਵੀ ਫੋਨ ਮਿਲਾ ਕੇ ਉਹਦੇ ਸਾਹਮਣੇ ਉਹਨਾਂ ਮਦਰ ਨਾਲ ਵੀ ਕਾਫੀ ਮਾੜਾ ਚੰਗਾ ਬੋਲਣ ਕਰਕੇ ਇਹਨੂੰ ਫਿਰ ਗੁੱਸਾ ਸੀਗਾ। ਉਸ ਦਿਨ ਫਿਰ ਇਹ ਸੋਚ ਕੇ ਗਿਆ ਸੀ ਵੈਸੇ, ਕਿਉਂਕਿ ਸਪੈਸ਼ਲੀ ਇਹਨੇ ਟੋਪੀ ਵਗੈਰਾ ਪਾ ਕੇ ਅਤੇ ਥੋੜ੍ਹਾ ਫੇਸ ਨੂੰ ਵੀ ਕਵਰ ਕਰਨ ਦੀ ਕੋਸ਼ਿਸ਼ ਕੀਤੀ ਅਤੇ ਇਹਨੇ ਜਾ ਕੇ ਉੱਥੇ ਉਸਦਾ ਕਤਲ ਕੀਤਾ ਸੀ। ਸੋ ਬੜੀ ਮਿਹਨਤ ਨਾਲ ਇਹ ਆਪਣਾ ਕੱਲ੍ਹ ਇਹਨੂੰ ਫੜ ਲਿਆ ਗਿਆ ਸੰਜੀਵ ਨੂੰ। ਇਹਦੇ ਸਾਡੇ ਸੇਫ ਸਿਟੀ ਵਾਲਿਆਂ ਦਾ, SHO ਦਾ, ਸਪੈਸ਼ਲੀ ਸਾਡੇ ADCP ਸਾਹਿਬਾਨ ਦੋਨਾਂ ਦਾ ਬੜਾ ਅੱਛਾ ਰੋਲ ਰਿਹਾ। ਇਸ ਕਰਕੇ ਅਸੀਂ ਤੁਹਾਡਾ ਇਹ
ਸਰ, ਇਹ ਫੜਿਆ ਕਿਹੜੀ ਜਗ੍ਹਾ ਤੋਂ ਸਰ?
ਇਹ ਕਿੱਥੋਂ?
ਦਾਣਾ ਮੰਡੀ ਸਰ।
ਦਾਣਾ ਮੰਡੀ ਤੋਂ ਫੜਿਆ ਗਿਆ ਸੀ।
ਸਰ, ਇਹ ਸੋਚ ਕੇ ਹੀ ਗਿਆ ਸੀ ਕਿ ਮਰਡਰ ਕਰਨ ਜਾ ਰਿਹਾ?
ਹਾਂਜੀ, ਕਿਉਂਕਿ ਇਹਨੂੰ ਕਾਫੀ ਦਿਨਾਂ ਤੋਂ ਉਹ ਗੁੱਸਾ ਸੀਗਾ, ਉਹਦੇ ਨਾਲ ਕਾਫੀ ਮਾੜਾ ਚੰਗਾ ਉਹ ਬੋਲ ਰਹੇ ਸੀ।
ਪਹਿਲਾਂ ਵੀ ਕੇਸ ਹੈ ਜੀ? ਪਹਿਲਾਂ ਵੀ ਕੇਸ ਹੈ ਇੱਥੇ ਕੋਈ?
ਨਹੀਂ ਨਹੀਂ ਸਰ।
ਨਹੀਂ, ਪਹਿਲਾਂ ਕੋਈ ਕੇਸ
ਸਰ, ਕੰਮ ਕੀ ਕਰਦਾ ਸੀ ਇਹ?
ਵਿਹਲਾ ਸੀ ਸਰ।
ਨਹੀਂ। ਅੱਜ ਕੱਲ੍ਹ ਤਾਂ ਉਹੀ ਪੈਸੇ ਲੈ ਕੇ ਕੋਸ਼ਿਸ਼ ਕਰ ਰਿਹਾ ਸੀ, ਕੰਮ ਲੱਭ ਰਿਹਾ ਸੀ ਅਤੇ ਕੰਮ ਚਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀ।
ਪੁਰਾਣੇ ਪਹਿਲਾਂ ਏਸੀ ਠੀਕ ਕਰਦਾ ਸੀ। ਏਸੀ ਰਿਪੇਅਰ ਕਰਦਾ ਸੀ।
ਏਸੀ ਰਿਪੇਅਰ ਵਗੈਰਾ ਦਾ ਕੰਮ ਕਰਦਾ ਸੀ, ਆਪਦੀ ਦੁਕਾਨ ਵਗੈਰਾ ਖੋਲ੍ਹਣਾ ਚਾਹੁੰਦਾ
ਨਸ਼ੇ ਦਾ ਨਸ਼ੇ ਦਾ ਆਦੀ?
ਨਹੀਂ।
ਮੈਂ। ਹਜੇ ਤੱਕ ਸਾਡੇ ਸਾਹਮਣੇ ਨਹੀਂ ਆਈ ਸਾਰੀ, ਅਸੀਂ ਅਜੇ ਬਾਕੀ ਤਫਤੀਸ਼ ਚੱਲ ਰਹੀ ਹੈ, ਜੋ ਕੁਛ ਹੋਵੇਗਾ ਤੁਹਾਡੇ ਨਾਲ ਫਿਰ ਸ਼ੇਅਰ ਕਰਾਂਗੇ। Thank you, thank you ਜੀ।